ਧਰਨਾਲਾ ਕਰੇ ਕਿਸ ਕਾਰਨ ਕੀ ਕਰਨੇ ਪੂਰੇ ਦੇਸ਼ ਦੇ ਵਿੱਚ ਡਾਕਟਰਾਂ ਨੇ ਅੱਜ ਹੜਤਾਲ ਕੀਤੀ ਹੈ ਜੋ ਕਿ ਕਲਕੱਤਾ ਦੇ ਜਿਲ੍ਹਾ ਡਾਕਟਰਾਂ ਆਵੜਾ ਬਿਆਨ ਪ੍ਰਸਾਣ ਲਿਆ ਬਹੁਤ ਨੰਦਨਯੋਗ ਹੈ ਉਸੇ ਰਾਇਗੜ੍ਹ ਦੇ ਵਿੱਚ ਦੇਖਦੇ ਜਿਹੜੇ ਡਾਕਟਰਾਂ ਨੇ ਹੜਤਾਲ ਦੇ ਵਿੱਚ ਨਹੀਂ ਨਾਲ ਹੀ ਕੁਝ ਹਸਪਤਾਲ ਦੀਆਂ ਆ ਡਾਕਟਰ ਜਿਹੜਾ ਆਤਾ ਉਹਦੇ ਆਪਣੇ ਮੰਦਾਂ ਨੇ ਉਹਨਾਂ ਦੇ શરી ਦੀ ਜਿਹੜਾ ਜਲਵਾਤ ਹੋ ਰਹੀ ਆ ਉਹਨੂੰ ਹੱਲ ਕੀਤੇ ਜਾਣ ਗਿਆ ਕਿਉਂਕਿ ਸਾਡੇ ਆਪਣੇ ਹਸਪਤਾਲ ਨਹੀਂ ਸੀ ਤੇ ਸਾਰੇ ਲੋਕਾਂ ਦਾ ਫਰਜ਼ ਬਣਦਾ ਕਿ ਡਾਕਟਰ ਦੀ ਹੈਲਪ ਕਰਨਾ ਕਿਉਂਕਿ ਇੱਕ ਮਰੀਜ਼ ਦੀ ਜਾਨ ਬਚਾਉਣੀ ਹੈ ਜ਼ਿੰਦਗੀ ਬਚਾਉਣੀ ਹੈ ਤਾਂ ਸਾਡਾ ਵੀ ਹੈ ਕੰਮ ਆ ਤੇ ਇਹਨਾਂ ਦੀ ਪੂਰੀ ਹੈਲਪ ਤੇ ਨਾ ਜੋ ਇਹਨਾਂ ਦੇ ਮੰਦਾਂ ਨੇ ਮਾਨ ਜੋ ਮੁੱਖ ਮੰਤਰੀ ਭਗਵੰਤ ਮਾਨ ਸ਼ਖਸ ਸਮਾਂ ਜੋ ਜੋ ਸਮੱਸਿਆਵਾਂ ਨੂੰ ਸਹੀ ਹੱਲ ਦਰਸ਼ਕ ਜੀ ਧਰਣਾ ਲੱਗਣ ਦਾ ਕਾਰਨ ਕੀ ਹੈ माड़ा इंस्टीट डॉक्टर उन में इंसाफ़ त मिल सघे असीं मनी स्टाफ आहे उन ਡਾਕਟਰ ਕਿਰਨ ਜੂਸ ਪਰ ਅੱਜ ਜਿਵੇਂ ਧੰਨਵਾਦ ਆ ਰਹੇ ਹਾਂ ਕਿਉਂਕਿ ਇੱਕ ਅਨਹੋਣੀ ਘਟਨਾ ਵਾਪਰੀ ਹੈ ਜਿਹੜੀ ਕਿ ਸਾਰੇ ਇੰਡੀਆ ਦੀ ਸਾਈਡ ਵਰਲਡ ਨੂੰ ਪਤਾ ਹੈ ਕਿ ਸਾਡੇ ਇੱਕ ਬਹੁਤ ਤੋਂ ਹੀ ਮਿਹਨਤਮੈਂਤੀ ਡਾਕਟਰ ਸੁਦੀ ਕੋਲਕਾ ਵਿੱਚ ਸੀ ਉਹਨਾਂ ਦਾ ਨੀਤਕ ਮर्डर ਕੀਤਾ ਗਿਆ ਹੈ। ਕਰ ਸਿਰਫ ਉਪਰ ਤੋਂ ਨਹੀਂ ਮੁਫਤੀ ਗੱਲ ਹੈ ਕਿ ਹਰ ਲੈਵਲ ਤੇ ਹੀ ਬੁਰਾ ਹੈ। ਅਸੀਂ ਡਾਕਟਰ ਰਾਧੂ ਨਾਈਜੀਰੀਆ ਕਰਦੇ ਹਾਂ ਕਿ ਸਾਨੂੰ ਪਤਾ ਹੈ ਕਿ ਇੱਕ ਨਾਈਟ ਕਲਿਨਿਕ ਤੇ ਜਾਣਾ ਸਾਡੇ ਲਈ ਇੱਕ ਖੌਫ ਹੈ। ਸੀ ਕਰਦੇ ਨਾ ਸੈਕਿਟੀ ਇੱਕ ਸਟਾਫ ਨਰਸ ਹੁੰਦੀ ਹੈ ਰਾਤ ਨੂੰ ਕੋਈ ਵੀ ਲਟਕੇ ਆਂਦਾ ਹੈ ਕੋਈ ਵੀ ਕੁਝ ਵੀ ਕੋਈ ਵੀ ਡਰਗ ਟਿਕਾਂਦਾ ਹੈ ਉਹ ਸਦਾ ਸਾਡੇ ਮੱਥੇ ਵੱਜਦਾ ਉੱਤੇ ਹੋਰ ਸਾਡੀ ਸੈਕਿਉਰਿਟੀ ਨਹੀਂ ਕੋਈ ਨੂੰ ਕੋਈ ਵੀ ਇੱਥੇ ਪੁਲਿਸ ਅਫੀਸ਼ਰ ਹੈ ਉਹ ਦਿਨ ਦਿਹਾੜੇ ਵਿੱਚ ਚਾਰ ਸੈਕਿਉਰਿਟੀ ਗੱਡੀਆਂ ਪੰਜ ਸੈਕਿਉਰਿਟੀ ਗੱਡੀਆਂ ਦਿੱਤੇ ਗਏ ਨੇ ਪਰ ਰਾਤ ਦੇ 2 ਵਜੇ ਵੀ ਅਸੀਂ ਜਿਨਕੇ ਦੋ ਜਾਂ ਤਿੰਨ ਬੰਦੇ 10-10 20 ਵੀ ਲੜਾਈ ਵਾਲੇ ਕੇਸਾਂ ਨਾਲ ਸਿਰ ਮੱਥਾ ਮਾਰਦੇ ਪਰ ਸਾਨੂੰ ਸੈਕਿਉਰਿਟੀ ਕੋਈ ਨਹੀਂ ਦਿੱਤੀ ਜਾਂਦੀ ਸਤਾਪੇ ਦੇ ਹਸਕਲ ਦਾ ਤੇ ਹਾਲ ਹੈ ਕਿ ਇਹ ਸ਼ਾਮ ਦੇ ਸ਼ਾਮ ਨੂੰ ਈਵਨਿੰਗ ਸਪੌਟ ਬਣਿਆ ਹੋਇਆ ਜਿੰਨੇ ਨਸ਼ਈ ਨੇ ਜਿੰਨੇ ਗੂਨ ਸੈਥੇ ਸਾਰੇ ਇੱਥੇ ਸੈਰਾਂ ਕਰਦੇ ਨੇ ਜੇਕਰ ਤੁਸੀਂ ਕੁਝ ਕਹਿਣੇ ਹੋ ਤਾਂ ਅੱਗੋਂ ਤੁਹਾਨੂੰ ਗਾਲੀ ਗਲੋਚਾਂ ਕੀ ਪਹੁੰਚਣਾ ਪਵੇ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਹੋ ਪ੍ਰਸ਼ਾਸਨ ਤੋਂ ਇਹੀ ਮੰਗਿਆ ਪਿਛਲੇ 2-3 ਸਾਲਾਂ ਤੋਂ ਮੰਤਰੀ ਸਾਹਿਬ ਨਾਲ ਇੰਨੀਆਂ ਮੀਟਿੰਗਾਂ ਹੋਈਆਂ ਨੇ ਕਿ ਕਿਰਪਾ ਕਰਕੇ ਸਾਨੂੰ ਇੱਕ ਜਾਂ ਦੋ ਸਿਕਿਉਰਿਟੀ ਗੱਡੀਆਂ ਪੁਲਿਸ ਪਰਸਨਲ ਜਾਂ ਪੁਲਿਸ ਚੌਕੀ ਪਲੀਜ਼ ਬਣਾ ਦਿੱਤੀ ਜਾਵੇ ਨਹੀਂ ਇਸ ਹਾਲਾਤਾਂ ਚ ਨੌਕਰੀ ਨਹੀਂ ਕੱਟ ਸਕਦਾ ਹਰ ਖਾਤੇ ਸਿਕਿਉਰਟੀ ਹੈ ਕਿਤੇ ਰਾਤ ਨੂੰ ਬੰਦਾ ਨਹੀਂ ਜਾਂਦਾ ਉਹ ਸਾਰੇ ਹਸਪਤਾਲ ਵਿੱਚ ਹੀ ਆਂਦੇ ਨੇ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਕਿਸੇ ਦੀ ਧੀ ਮਰੀ ਹੈ ਪੰਜਾਬ ਚ ਵੀ ਮਰੂਗੀ ਉਸ ਤੋਂ ਪਹਿਲਾਂ ਪਹਿਲਾਂ ਪੁਲਿਸ ਪਰਸਨਲ ਯਾਹ ਪੁਲਿਸ ਚੌਂਕੀ ਹਸਪਤਾਲ ਵਿੱਚ ਭਰਾਈ ਜਾਂਦੀ ਹੈ